ਕਾਂਗਰਸ ਪਾਰਟੀ ਦੀ ਸੀਨੀਅਰ ਨੇਤਾ ਪ੍ਰਿਅੰਕਾ ਗਾਂਧੀ ਨੇ ਅੱਜ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਆ। ਨਵਜੋਤ ਸਿੰਘ ਸਿੱਧੂ ਔਰ ਪ੍ਰਿਅੰਕਾ ਗਾਂਧੀ ਜਾਂ ਰਾਹੁਲ ਗਾਂਧੀ ਦੇ ਨਾਲ ਜੋ ਸਿਆਸੀ ਉਹਨਾਂ ਦਾ ਤਾਲੁਕ ਨੇ, ਉਹ ਸਾਰੀ ਕਾਂਗਰਸ ਚੰਗੀ ਤਰ੍ਹਾਂ ਜਾਣਦੀ ਆ। ਜਦੋਂ ਵੀ ਨਵਜੋਤ ਸਿੰਘ ਸਿੱਧੂ ਕਿਸੇ ਵਿਪਤਾ ਦੇ ਵਿੱਚ ਫਸੇ ਨੇ, ਹਮੇਸ਼ਾ ਗਾਂਧੀ ਪਰਿਵਾਰ ਉਹਨਾਂ ਦੇ ਨਾਲ ਖੜਿਆ ਰਿਹਾ ਤੇ ਅੱਜ ਅਜਿਹੀ ਤਸਵੀਰ ਸਾਂਝੀ ਕੀਤੀ ਆ ਨਵਜੋਤ ਸਿੰਘ ਸਿੱਧੂ ਹੋਣਾਂ ਨੇ। ਅਸਲ ਦੇ ਵਿੱਚ ਕਾਂਗਰਸ ਪਾਰਟੀ ਦੀ ਨੇਤਾ ਪ੍ਰਿਅੰਕਾ ਗਾਂਧੀ ਪਟਿਆਲੇ ਵਿਖੇ ਰੈਲੀ ਨੂੰ ਸੰਬੋਧਨ ਕਰਨ ਆਏ ਸੀ। ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਚੋਣ ਲੜ ਰਹੇ ਨੇ। ਜਿੱਥੇ ਡਾਕਟਰ ਧਰਮਵੀਰ ਗਾਂਧੀ ਸਟੇਜ ਤੇ ਖੜੇ ਸੀ, ਉੱਥੇ ਹੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਵੀ ਸੀ। ਤੇ ਪ੍ਰਿਅੰਕਾ ਗਾਂਧੀ ਨੇ ਸੰਬੋਧਨ ਕਰਦਿਆਂ ਜਿੱਥੇ ਆਪਣੇ ਪੰਜਾਬੀ ਸਹੁਰੇ ਹੋਣ ਦੇ ਨਾਤੇ ਗੱਲਾਂ ਬਾਤਾਂ ਕੀਤੀਆਂ ਨੇ, ਉੱਥੇ ਹੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਆ। ਅਸਲ ਵਿੱਚ ਇਹ ਮੁਲਾਕਾਤ ਉਸ ਸਮੇਂ ਕਾਫੀ ਅਹਿਮੀਅਤ ਰੱਖ ਰਹੀ ਹੈ ਜਦੋਂ ਨਵਜੋਤ ਸਿੰਘ ਸਿੱਧੂ ਇਸ ਵਾਰ ਚੋਣ ਪ੍ਰਚਾਰ ਦੇ ਵਿੱਚ ਦਿਖਾਈ ਨਹੀਂ ਦਿੱਤੇ। ਨਵਜੋਤ ਸਿੰਘ ਸਿੱਧੂ ਇਸ ਸਮੇਂ BCCI ਵਾਸਤੇ ਕਮੈਂਟਰੀ ਕਰ ਰਹੇ ਨੇ। IPL ਦਾ ਫਾਈਨਲ ਟੂਰਨਾਮੈਂਟ ਨੇ, ਉਹਦੇ ਵਿੱਚ ਬਿਜ਼ੀ ਸਨ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਪ੍ਰਿਅੰਕਾ ਗਾਂਧੀ ਨੇ ਨਵਜੋਤ ਸਿੰਘ ਸਿੱਧੂ ਦੇ ਲੜਕੇ ਕਰਨ ਸਿੰਘ ਸਿੱਧੂ, ਉਹਨਾਂ ਦੀ ਧੀ ਰਾਬੀਆ ਸਿੱਧੂ ਅਤੇ ਉਹਨਾਂ ਦੀ ਨੂੰਹ ਰਾਣੀ ਦੇ ਨਾਲ ਮੁਲਾਕਾਤ ਕੀਤੀ। ਪਟਿਆਲਾ ਵਿਖੇ ਜਿੱਥੇ ਰੈਲੀ ਹੋਈ ਆ, ਉਸ ਰੈਲੀ ਦੇ ਦੌਰਾਨ ਹੀ ਸਿੱਧੂ ਪਰਿਵਾਰ ਦੇ ਨਾਲ ਪ੍ਰਿਅੰਕਾ ਗਾਂਧੀ ਨੇ ਮੁਲਾਕਾਤ ਕੀਤੀ ਆ। ਮੁਲਾਕਾਤ ਦੇ ਦੌਰਾਨ ਪ੍ਰਿਅੰਕਾ ਗਾਂਧੀ ਨੇ ਉਹਨਾਂ ਦੀ ਮਾਤਾ, ਯਾਨੀ ਕਿ ਕਰਨ ਸਿੱਧੂ ਦੀ ਮਾਤਾ ਨਵਜੋਤ ਕੌਰ ਸਿੱਧੂ ਹੋਣਾਂ ਦੇ ਨਾਲ ਟੈਲੀਫੋਨ ਤੇ ਗੱਲ ਵੀ ਕੀਤੀ ਆ। ਸਾਰੇ ਜਾਣਦੇ ਨੇ ਕਿ ਡਾਕਟਰ ਨਵਜੋਤ ਕੌਰ ਸਿੱਧੂ ਇਸ ਸਮੇਂ ਕੈਂਸਰ ਤੋਂ ਪੀੜਤ ਸੀ। ਉਹਨਾਂ ਦੇ ਕੀਮੋਥੈਰੇਪੀ ਹੋ ਚੁੱਕੀ ਹੈ, ਰੇਡੀਏਸ਼ਨ ਚੱਲ ਰਹੀਆਂ, ਦੋ ਹੋ ਚੁੱਕੀਆਂ ਨੇ। ਇਸ ਕਰਕੇ ਸਾਰੇ ਹੀ ਉਹਨਾਂ ਦੀ ਸਿਹਤ ਚੰਗੀ ਚੰਗੀ ਤਰ੍ਹਾਂ ਠੀਕ ਹੋਣ ਸਾਰੇ ਕਾਮਨਾ ਕਰ ਰਹੇ ਨੇ ਤੇ ਡਾਕਟਰ ਨਵਜੋਤ ਕੌਰ ਸਿੱਧੂ ਦੀ ਹੀ ਉਹਨਾਂ ਨੇ ਸਿਹਤ ਜਾਣਨ ਲਈ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਹਾਲਾਂਕਿ ਪਹਿਲਾਂ ਚਰਚਾ ਸੀ ਕਿ ਪ੍ਰਿਅੰਕਾ ਗਾਂਧੀ ਉਹਨਾਂ ਦੇ ਘਰ ਜਾ ਸਕਦੇ ਨੇ, ਲੇਕਿਨ ਉਹਨਾਂ ਨੇ ਹੋਰ ਵੀ ਰੈਲੀਆਂ 'ਚ ਜਾ ਕੇ ਸੰਬੋਧਨ ਕਰਨਾ ਸੀ। ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਫਿਰ ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਰੈਲੀ ਵਾਲੀ ਥਾਂ ਤੇ ਹੀ ਪਹੁੰਚ ਗਿਆ, ਜਿੱਥੇ ਨਵਜੋਤ ਸਿੰਘ ਸਿੱਧੂ ਦਾ ਲੜਕਾ ਕਰਨ ਸਿੰਘ ਸਿੱਧੂ, ਕਰਨ ਸਿੰਘ ਸਿੱਧੂ ਦੀ ਜੀਵਨ ਸਾਥਣ ਅਤੇ ਨਵਜੋਤ ਸਿੰਘ ਸਿੱਧੂ ਦੀ ਧੀ ਰਾਬੀਆ ਸਿੱਧੂ ਨੇ ਮੁਲਾਕਾਤ ਕੀਤੀ। ਕਰੀਬ 15 ਮਿੰਟ ਮੁਲਾਕਾਤ ਹੋਈ ਹੈ। ਇਸ ਦੌਰਾਨ ਫਿਰ ਕਰਨ ਸਿੰਘ ਸਿੱਧੂ ਨੇ ਆਪਣੇ ਨੰਬਰ ਦੇ ਜ਼ਰੀਏ ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਦੇ ਨਾਲ ਵੀ ਟੈਲੀਫੋਨ ਤੇ ਗੱਲਬਾਤ ਕਰਵਾਈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਹੁਣੀ ਬੰਬੇ ਨੇ, ਲੇਕਿਨ ਨਵਜੋਤ ਕੌਰ ਸਿੱਧੂ ਹੁਣਾਂ ਦੀ ਹਾਲੇ ਸਿਹਤ ਆਗਿਆ ਨਹੀਂ ਦਿੰਦੀ ਸੀ ਕਿ ਉਹ ਬਾਹਰ ਨਿਕਲੇ, ਇਸ ਕਰਕੇ ਟੈਲੀਫੋਨ ਤੇ ਹੀ ਗੱਲਬਾਤ ਕੀਤੀ ਹੈ। ਜੋ ਪਰਿਵਾਰਕ ਜਾਣਕਾਰ ਦੱਸਦੇ ਨੇ ਕਿ ਪਰਿਵਾਰ ਦੀ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਆ ਔਰ ਨਵਜੋਤ ਸਿੰਘ ਸਿੱਧੂ BCCI IPL tournament ਦੇ ਵਿੱਚ ਬਿਜ਼ੀ ਨੇ, ਇਹ ਵੀ ਪ੍ਰਿਅੰਕਾ ਗਾਂਧੀ ਹੋਣਾਂ ਨੂੰ ਪਤਾ, ਕਿਉਂਕਿ ਜਦੋਂ IPL ਦੇ ਵਿੱਚ ਕਮੈਂਟਰੀ ਕਰਨ ਜਾਣਾ ਸੀ ਤੇ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਉਸ ਸਮੇਂ ਵੀ ਪ੍ਰਿਅੰਕਾ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਸੀ। ਜਿਹੜੀ ਮੁਲਾਕਾਤ ਅੱਜ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਨੇ ਕੀਤੀ ਹੈ, ਉਸ ਦੀ ਇੱਕ ਫੋਟੋ ਸਾਂਝੀ ਕੀਤੀ ਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਨਵਜੋਤ ਸਿੰਘ ਸਿੱਧੂ ਹੋਣਾਂ, ਜਿਹਦੇ 'ਚ ਉਹਨਾਂ ਲਿਖਿਆ, "She has a heart of gold for our family. Thanks a million for your concern about Noni's health. Your support means the world." Noni, Navjot Singh Sidhu ਹੋਣੀਂ ਆਪਣੀ ਜੀਵਨ ਸਾਥਣ ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਨੂੰ ਉਹਨਾਂ ਦੇ ਨਿਕਨੇਮ ਨੋਨੀ ਕਰਕੇ ਹੀ ਪੁਕਾਰਦੇ ਨੇ ਤੇ ਇਸੇ ਕਰਕੇ ਉਹਨਾਂ ਨੇ ਉਹਨਾਂ ਦਾ ਸ਼ੁਕਰੀਆ ਕੀਤਾ ਪ੍ਰਿਅੰਕਾ ਗਾਂਧੀ ਉਹਨਾਂ ਕਿ ਤੁਸੀਂ ਮੇਰੀ ਪਤਨੀ ਨਵਜੋਤ ਕੌਰ ਸਿੱਧੂ ਯਾਨੀ ਨੋਨੀ ਦੇ ਸਿਹਤ ਬਾਰੇ ਕੰਸਰਨ ਦਿਖਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜਿਹੜਾ ਉਹਨਾਂ ਨੇ ਟਵੀਟ ਕੀਤਾ, ਉਹਦੇ 'ਚ ਸਾਫ਼ ਆ ਕਿ ਤੁਹਾਡਾ ਜਿਹੜਾ ਦਿਲ ਆ ਉਹ ਸੋਨੇ ਵਰਗਾ ਗਾ, ਸਦਾ ਤੁਸੀਂ ਮੇਰੇ ਪਰਿਵਾਰ ਦੇ ਨਾਲ ਖੜੇ ਰਹੇ ਹੋ ਔਰ ਇਸ ਸਮੇਂ ਨਵਜੋਤ ਕੌਰ ਸਿੱਧੂ ਉਰਫ ਨੋਨੀ ਦੀ ਸਿਹਤ ਲਈ ਤੁਹਾਡੀ ਚਿੰਤਾ, ਉਹਦੇ ਵਾਸਤੇ ਸਾਡਾ ਲੱਖ ਲੱਖ ਸ਼ੁਕਰਾਨਾ। ਤੁਹਾਡਾ ਸਮਰਥਨ ਮਿਲਣਾ ਮੇਰੇ ਵਾਸਤੇ ਦੁਨੀਆ ਦੇ ਬਰਾਬਰ ਹੈ। ਇਹ ਉਹਨਾਂ ਦੇ ਜਿਹੜੇ ਕਮੈਂਟ ਨੇ, ਉਹਨਾਂ ਕਮੈਂਟਾਂ ਤੇ ਹੁਣ ਜੋ ਵੀ ਨਵਜੋਤ ਸਿੰਘ ਸਿੱਧੂ ਜਾਂ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦੀ ਸਿਹਤ ਬਾਰੇ ਚਿੰਤਾ ਕਰ ਰਹੇ, ਉਹਦੇ ਨੂੰ ਲੈ ਕੇ ਵੀ ਲੋਕ ਅਰਦਾਸ ਕਰ ਰਹੇ ਨੇ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਚੰਗੀ ਤਰ੍ਹਾਂ ਠੀਕ ਹੋਵੇ। ਨਵਜੋਤ ਸਿੰਘ ਸਿੱਧੂ ਹੋਣਾਂ ਨੇ ਅਕਸਰ ਹੀ ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਦੀਆਂ ਤਸਵੀਰਾਂ ਸਾਂਝੀਆਂ ਕਰਦੇ। ਜਦੋਂ ਦਾ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਕੈਂਸਰ ਤੋਂ ਪੀੜਤ ਆ, ਉਹਨਾਂ ਨੇ ਹਰ ਫੋਟੋ ਸਾਂਝੀ ਕੀਤੀ ਔਰ ਉਸ ਤੇ ਪੰਜਾਬ ਦੇ ਹੀ ਬਾਕੀ ਦੇਸ਼ ਦੇ ਲੀਡਰਾਂ ਨੇ ਵੀ ਅਰਦਾਸ ਕੀਤੀ ਹੈਗੀ ਕਿ ਉਹ ਜਲਦੀ ਠੀਕ ਹੋਣ। ਜਿੱਥੇ ਪ੍ਰਿਅੰਕਾ ਗਾਂਧੀ ਨੇ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਉੱਥੇ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਦੱਸਿਆ ਕਿ ਮੇਰਾ ਪੰਜਾਬੀਆਂ ਦੇ ਨਾਲ ਬਹੁਤ ਜ਼ਿਆਦਾ ਗੂੜ੍ਹਾ ਰਿਸ਼ਤਾ। ਗੂੜ੍ਹਾ ਰਿਸ਼ਤਾ ਇਸ ਕਰਕੇ ਨੇ ਕਿ ਕਿਉਂਕਿ ਮੇਰੇ ਜਿਹੜੇ ਸਹੁਰੇ ਨੇ ਉਹ ਪੰਜਾਬੀ ਪਰਿਵਾਰ ਨੇ, ਸਿਆਲਕੋਟ ਦੇ ਰਹਿਣ ਵਾਲੇ ਨੇ। ਜਦੋਂ ਵੰਡ ਹੋਈ ਸੀ ਤੇ ਫਿਰ ਮੇਰਾ ਸਹੁਰਾ ਜਿਹੜਾ ਉਸ ਸਮੇਂ ਉਹਦੀ ਉਮਰ ਬਹੁਤ ਘੱਟ ਸੀ, ਉਹਨੂੰ ਗਦੀੜੇ ਚੁੱਕ ਕੇ ਫਿਰ ਉਹ ਦਿੱਲੀ ਆ ਗਏ, ਉੱਥੇ ਸੈਟਲ ਹੋ ਗਿਆ। ਔਰ ਫਿਰ ਮੇਰੇ ਪੰਜਾਬੀ ਪਰਿਵਾਰ ਜਦੋਂ ਵਿਆਹ ਹੋਇਆ ਤੇ ਫਿਰ ਮੇਰੀ ਹੋਰ ਪੰਜਾਬੀਆਂ ਦੇ ਨਾਲ ਉਹਨਾਂ ਦੇ ਸਲੂਕ ਬਾਰੇ, ਉਹਨਾਂ ਦੇ ਵਿਹਾਰ ਬਾਰੇ, ਉਹਨਾਂ ਦੇ ਸੱਭਿਆਚਾਰ ਬਾਰੇ ਮੈਨੂੰ ਜਾਣਨ ਦਾ ਮੌਕਾ ਮਿਲਿਆ ਗਾ। ਉਹਨਾਂ ਨੇ ਇਹ ਵੀ ਇੱਕ ਆਪਣੀ ਨਿੱਜੀ ਕਿੱਸਾ ਸੁਣਾਉਂਦੇ ਹੋਏ ਦੱਸਿਆ ਕਿ ਜਦੋਂ ਮੇਰਾ ਵਿਆਹ ਹੋ ਰਿਹਾ ਸੀ ਤਾਂ ਮੇਰੀ ਸਹੇਲੀ ਉਹ ਇੱਕ ਟੇਪ ਰਿਕਾਰਡ ਲੈ ਕੇ ਆਈ, ਜਿਹਦੇ 'ਚ ਗਾਣਾ ਵਿਆਹ ਵਾਲੇ ਦਿਨ ਚੱਲ ਰਿਹਾ ਸੀ। ਵਿਆਹ ਵਾਲੇ ਦਿਨਾਂ ਦੇ ਵਿੱਚ ਆਸਾ ਸਿੰਘ ਮਸਤਾਨਾ ਦਾ ਗਾਣਾ, ਜਿਹੜਾ ਲਾਜ਼ਮੀ ਤੌਰ ਤੇ ਤੁਸੀਂ ਸਾਰਿਆਂ ਨੇ ਸੁਣਿਆ ਗਿਆ, ਕਾਲੀ ਤੇਰੀ ਗੁੱਤ ਨੀ ਪਰਾਂਦਾ ਤੇਰਾ ਲਾਲ ਨੀ। ਹਾਲਾਂਕਿ ਕਹਿੰਦੇ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਸਾਡੇ ਘਰ ਦੇ ਵਿੱਚ ਵਿਆਹਾਂ ਦੇ ਮੌਕੇ ਨੱਚਣ ਟੱਪਣ ਵਾਲਾ ਕੋਈ ਰਿਵਾਜ ਨਹੀਂ ਸੀ, ਲੇਕਿਨ ਅਸੀਂ ਉਸ ਸਮੇਂ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਬਿਨਾਂ ਮਨਜ਼ੂਰੀ ਤੋਂ ਆਪਣੀ ਸਹੇਲੀ ਦੇ ਨਾਲ ਇਹ ਗਾਣਾ ਸੁਣਿਆ ਸੀ ਤੇ ਖੁਸ਼ੀ ਮਨਾਈ ਸੀ। ਉਹਨਾਂ ਹੋਰ ਵੀ ਪੰਜਾਬੀ ਪਰਿਵਾਰ ਦੇ ਵਿੱਚੋਂ ਆਪਣੇ ਆਪ ਨੂੰ ਮੰਨਦੇ ਕਿ ਮੈਂ ਉਹਨਾਂ ਦੀ ਨੂੰਹ, ਉਹਨਾਂ ਨੇ ਜ਼ਿਕਰ ਕੀਤਾ, ਗੂੜ੍ਹੇ ਰਿਸ਼ਤੇ ਬਾਰੇ ਦੱਸਿਆ ਗਿਆ ਕਿ ਮੈਨੂੰ ਪੰਜਾਬੀਆਂ ਬਾਰੇ ਬਹੁਤ ਕੁਝ ਜਿਹੜਾ ਜਾਣਨ ਦਾ ਮੌਕਾ ਮੇਰੇ ਸਹੁਰੇ, ਮੇਰੇ ਘਰ ਵਾਲੇ ਤੇ ਮੇਰੀ ਸੱਸ ਤੋਂ ਮਿਲਿਆ ਤੇ ਅੱਜ ਵੀ ਮੇਰੀ ਜਿਹੜੀ ਸੱਸ ਆ, ਜਦੋਂ ਵੀ ਮੈਂ ਭਾਸ਼ਣ ਕਰਦੀ ਹਾਂ, ਭਾਸ਼ਣ ਦਿੰਦੀ ਹਾਂ ਤੇ ਉਹ ਧਿਆਨ ਨਾਲ ਸੁਣਦੇ ਨੇ ਤੇ ਮੇਰੀਆਂ ਕਮੀਆਂ ਵੀ ਦੱਸਦੇ ਨੇ। ਲੇਕਿਨ ਫਿਲਹਾਲ ਜੋ ਮੁਲਾਕਾਤ ਪ੍ਰਿਅੰਕਾ ਗਾਂਧੀ ਤੇ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦੇ ਵਿੱਚ ਹੋਈ ਆ, ਲਾਜ਼ਮੀ ਤੌਰ ਤੇ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਸਰਗਰਮ ਹੋ ਗਈ ਹੈ, ਖਾਸ ਕਰਕੇ ਕਾਂਗਰਸ ਪਾਰਟੀ ਦੀ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਕੋਈ ਖੁੱਲ੍ਹ ਕੇ ਪਾਰਟਿਸਪੇਟ ਨਹੀਂ ਕੀਤਾ। ਹਾਲਾਂਕਿ ਉਹ ਸਟਾਰ ਕੰਪੇਨਰ ਦੀ ਸੂਚੀ ਵਿੱਚ ਉਹਨਾਂ ਦਾ ਨਾਮ ਸੀ, ਲੇਕਿਨ ਇਸ ਦੇ ਬਾਵਜੂਦ ਉਹਨਾਂ ਨੇ ਕਿਸੇ ਵੀ ਚੋਣ ਰੈਲੀ ਨੂੰ ਸੰਬੋਧਨ ਨਹੀਂ ਕੀਤਾ। ਜੋ ਕਾਂਗਰਸੀ ਲੀਡਰ ਇਹ ਸੋਚ ਰਹੇ ਕਿ ਸ਼ਾਇਦ ਪੰਜਾਬ ਦੀ ਸਿਆਸਤ ਦੇ ਵਿੱਚ, ਕਾਂਗਰਸ ਪਾਰਟੀ ਦੀ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਮਨਫੀ ਹੋ ਚੁੱਕੇ ਨੇ ਜਾਂ ਗਾਇਬ ਹੋ ਚੁੱਕੇ ਨੇ, ਪਰ ਅੱਜ ਦੀ ਜਿਹੜੀ ਮੁਲਾਕਾਤ ਆ, ਉਹ ਮੁਲਾਕਾਤ ਨੇ ਜੋ ਲੋਕ ਸੋਚ ਰਹੇ ਸੀ ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਕਾਂਗਰਸ ਨੂੰ ਲੈ ਕੇ ਹੁਣ ਜ਼ਿਆਦਾ ਚਿੰਤਾ ਨਹੀਂ ਰੱਖਦੇ, ਪਰ ਉਹ ਫਿਰ ਲੋਕਾਂ ਦੀਆਂ ਜਿਹੜੀਆਂ ਸੋਚਾਂ ਜਾਂ ਕਨਸੋਵਾਂ ਜਾਂ ਕਹਾਣੀਆਂ ਸੀ, ਉਹ ਕਹਾਣੀਆਂ ਤੇ ਪਰਦਾ ਲਾਜ਼ਮੀ ਤੌਰ ਤੇ ਇਸ ਤਸਵੀਰ ਨੇ ਪਾ ਦਿੱਤਾ ਕਿ ਆਖਰ ਹਾਲੇ ਵੀ ਨਵਜੋਤ ਸਿੰਘ ਸਿੱਧੂ ਗਾਂਧੀ ਪਰਿਵਾਰ ਦੇ ਵਿੱਚ ਇੱਕ ਚੰਗਾ ਸਥਾਨ ਰੱਖਦੇ ਨੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।